ਆਬਲੇ ਨੂੰ ਮੋਟੋ ਲਿਆ ਕੀ ਜਾਣਕਾਰੀ ਹੋ ਤੱਕ ਸਮਝ ਨਹੀਂ ਦੇ ਤਕੋ ਐਦਾ ਆ ਕਿ ਇਹ ਪਹਿਲੀ ਗੱਲ ਤੇ ਮਾਮਲਾ ਜਿਹੜਾ ਹੈ ਨਾ سنگੀਨ ਹੈਗਾ ਔਰ ਉਸ ਫੈਕਟਰੀ ਦੇ ਮਾਲਕ ਨੂੰ ਕੋਈ ਹੱਕ ਨਹੀਂ ਬਣਦਾ ਕਿ ਇਸ ਤਰ੍ਹਾਂ ਦੇ ਨਾਲ ਉਹ ਚਾਹੇ ਉਹ ਔਰਤ ਸੀ ਜਾਂ ਛੋਟੇ ਬੱਚੇ ਸੀ ਉਹਨਾਂ ਦੇ ਮੂੰਹ ਦੇ ਉੱਤੇ ਕਾਲਖ ਲਗਾ ਕੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਮਾਇਆ ਜਾਵੇ ਉਹਨੂੰ ਚਾਹੀਦਾ ਸੀਗਾ ਕਿ ਅਗਰ ਕੋਈ ਐਹੋ ਜੀ ਘਟਨਾ ਹੋਈ ਵੀ ਹੈ ਜੋ ਕਹਿ ਰਿਆ ਆ ਪੁਲਿਸ ਨੂੰ ਇਨਫੋਰਮ ਕਰਦਾ ਪੁਲਿਸ ਆ ਕੇ ਦਿਰਾਪਤ ਕਰਦੀ ਕਿ ਕੀ ਹੋਇਆ ਲੇਕਿਨ ਹੁਣ ਜੋ ਹੈ ਉਹ ਕਹਿ ਰਿਹਾ ਸੀ ਘਰ ਜਾ ਕੇ ਇਹਦੇ ਕੋਲੋਂ ਸਮਾਨ ਬਰਾਮਦ ਕੀਤਾ ਕਿਸੇ ਨੇ ਨਹੀਂ ਦੇਖਿਆ ਕਿ ਕਿਹੜਾ ਸਮਾਨ ਸੀ ਤੇ ਕੀ ਬਰਾਮਦ ਕੀਤਾ ਇਹ ਜਿਹੜੀ ਹੈ ਵਾਇਲੇਸ਼ਨ ਜਿਹੜੀ ਹੈਗੀ ਆਪਣੀ ਆਰਟੀਕਲ 20 ਐਂਡ 21 ਦੀ ਇਹ ਡਾਇਰੈਕਟ ਵਾਇਲੇਸ਼ਨ ਹੈਗੀ ਆ ਬਹੁਤ ਹੀ ਸੈਂਸਿਟਿਵ ਇਸ਼ੂ ਹੈ ਜੋ ਕਿ ਬੱਚਿਆਂ ਨੂੰ ਨਾਬਾਲਗ ਬੱਚੇ ਨੇ ਉਹਨਾਂ ਨੂੰ ਫੈਕਟਰੀ ਦੇ ਅੰਦਰ ਕੰਮ ਤੇ ਲਾਇਆ ਹੋਇਆ ਇਹ ਮਾਲਕ ਖੁਦ ਫਸਦਾ ਆਪਣਾ ਆਪ ਇਸ ਦੇ ਅੰਦਰ ਔਰ ਦੂਜਾ ਹੈਗਾ ਇੱਕ ਔਰਤ ਦੀ ਡਿਗਨਿਟੀ ਨੂੰ ਇਸ ਤਰੀਕੇ ਦੇ ਨਾਲ ਤਾਰ-ਤਾਰ ਕਰਨਾ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਹੜੀ ਸੈਂਸਿਟੀਵਿਟੀ ਹੋਣੀ ਚਾਹੀਦੀ ਹੈ ਪੂਰੇ ਕੇਸ ਦੇ ਅੰਦਰ ਜਿਹੜੇ ਲੋਕੀ ਸੀ ਉਹ ਵੀ ਖੜੇ ਹੋ ਕੇ ਦੇਖ ਰਹੇ ਨੇ ਉਹਨੂੰ ਸਿਰਫ ਉਹਨੂੰ ਹਸ ਰਹੇ ਨੇ ਤੇ ਵੀਡੀਓ ਬਣਾ ਰਹੇ ਨੇ ਕਿਸੇ ਨੇ ਇਹ ਨਹੀਂ ਕਿਹਾ ਕਿ ਦੇਖੋ ਅਸੀਂ ਜਿਹੜਾ ਹੈ ਪੁਲਿਸ ਨੂੰ ਬੁਲਾਈਏ ਉਹਨਾਂ ਨੂੰ ਇਨਫੋਰਮ ਕਰੀਏ ਤੇ ਇਹ ਜਿਹੜੀ ਆਰਟੀਕਲ ਜਿੰਨੇ ਵੀ ਇਹਦੇ ਉੱਤੇ ਧਾਰਾ ਲੱਗਦੀ ਹੈ ਸਖਤ ਤੋਂ ਸਖਤ ਮੈਸੂਮੋਂ ਤੋਂ ਲਿਆਇਆ ਰਿਪੋਰਟ ਆਨ ਤੇ ਬਾਦ ਅਸੀਂ ਇਹਦੇ ਉੱਤੇ ਪੂਰੀ ਕਾਰਵਾਈ ਤੇ ਸਖਤ ਕਰਾਂਗੇ ਜਿਹੜੀ ਹੁਣ ਗੱਲ ਹੈਗੀ ਹੈ ਕਿ ਇੱਕ ਔਰਤ ਤੇ ਬੱਚਿਆਂ ਦੀ ਇਸ ਟਾਈਮ ਮਾਨਸਿਕ ਦਸ਼ਾ ਜਿਹੜੀ ਹੈਗਾ ਉਹ ਇਸ ਟਾਈਮ ਇੰਨੀ ਸੈਂਸਿਟਿਵ ਹੈਗੀ ਹੈ ਇਸ ਟਾਈਮ ਦੇ ਵਿੱਚ ਕਿ ਕੋਈ ਵੀ ਕਦਮ ਚੁੱਕ ਸਰਦਾ ਬੱਚਿਆਂ ਆਪਣੇ ਆਪ ਨੂੰ ਮਹਿਸੂਸ ਕਰ ਰਹੀਆਂ ਨੇ ਕਿ ਸਾਡੀ ਬੇਇੱਜ਼ਤੀ ਹੋ ਗਈ ਜਾਂ ਔਰਤ ਕਰ ਰਹੀਆਂ ਨੇ ਮੈਂ ਸੁਣਿਆ ਹੈ ਕਿ ਬੱਚਿਆਂ ਲਗਾਤਾਰ ਰੋਂਦੀ ਜਾ ਰਹੀਆਂ ਨੇ ਔਰ ਉਹ ਕਹਿੰਦੀ ਅਸੀਂ ਇੱਥੇ ਰਹਿਣਾ ਨਹੀਂ ਹੈ ਅਸੀਂ ਆਪਣੀ ਡਿਸਟ੍ਰਿਕਟ ਆਫੀਸਰ ਨੂੰ ਉੱਥੇ ਭੇਜ ਰਹੇ ਹਾਂ ਤਾਂ ਕਿ ਉਹਨਾਂ ਦੇ ਨਾਲ ਗੱਲ ਹੋ ਸਕੇ ਔਰਤ ਦੇ ਨਾਲ ਤੇ ਬੱਚਿਆਂ ਨਾਲ ਗੱਲ ਹੋ ਸਕੇ ਮੈਂ ਖੁਦ ਉਹਨਾਂ ਦੇ ਨਾਲ ਗੱਲ ਕਰਾਂਗੀ ਔਰ ਜੋ ਤਾਰਾ ਇਸ ਇਹ ਫੈਕਟ ਇਹ ਮਾਲਕ ਤੇ ਬੰਦੀ ਆ ਉਹ ਪੂਰੀ ਦੀ ਪੂਰੀ ਲਗਾ ਕੇ ਇਸ ਫੈਕਟ ਨੂੰ ਤਦ ਤੱਕ ਬੰਦ ਕਰਨਾ ਚਾਹੀਦਾ ਜਦ ਤੱਕ ਕਿ ਇਹ ਹੈ ਕਿ ਸੌਲ ਨਹੀਂ ਹੁੰਦਾ ਔਰ ਪੁਲਿਸ ਆਪਣੀ ਰਿਪੋਰਟ ਨਹੀਂ ਦਿੰਦੀ ਕਿ ਗਲਤੀ ਕਿਹਦੀ ਸੀ ਤੇ ਕਿੱਥੇ ਸੀ ਹਾਂ ਤੁਸੀਂ ਕਹਿ ਰਹੇ ਕਿ ਉਹ ਤੇ ਵੀਡੀਓ ਬੰਦ ਜੇ ਵੀਡੀਓ ਨਾ ਤੁਹਾਡੇ ਇਤਿਹਾਨ ਚਾਹੀਏ ਵੀਡੀਓ ਨਾ ਬੰਦੀ ਤਾਂ ਫਿਰ ਮਾਮਲਾ ਕੱਦ ਜਾਣਾ ਸੀ ਥੈਟਸ ਓਕੇ ਕੋਈ ਕਦਾ ਬੰਦਾ ਇੱਕ ਐਵੀਡੈਂਸ ਲਈ ਵੀਡੀਓ ਬਣਾ ਲੈਂਦਾ ਪਰ ਮੈਂ ਦੇਖ ਰਹੀ ਸੀ ਵੀਡੀਓ ਅੰਦਰ لڑਕੇ ਹੱਸ ਰਹੇ ਨੇ ਪਿੱਛੇ ਪਿੱਛੇ ਘੁੰਮਰੇ ਨੇ ਉਹਨਾਂ ਦੇ ਨਾਲ ਨਾਲ ਵੀ ਠੀਕ ਹੈ ਇਹ ਜਿਹੜੀ ਗੱਲ ਹੈ ਕੋਈ ਵੀ ਅਗਰ ਰਿਸਪਾਂਸਿਬਲ ਸਿਟੀਜ਼ਨ ਇਹ ਪੁਲਿਸ ਨੂੰ ਇਨਫੋਰਮ ਕਰ ਦਿੰਦਾ ਕਿ ਇੱਥੇ ਛੇਤੀ ਆਓ ਇਹ ਸਾਰੇ ਇਥੇ ਕਾਮਨਾ ਇਹੋ ਜਿਹਾ ਮਾਮਲਾ ਹੋਇਆ ਕੋਈ ਇੱਕ ਬੰਦਾ ਅੱਧੇ ਘੰਟੇ ਬਾਅਦ ਉਹ ਉੱਥੇ ਜਾ ਕੇ ਕਿਸੇ ਨੂੰ ਇਨਫੋਰਮ ਕਰਦਾ ਜਦ ਤੱਕ ਉਸ ਲੇਡੀ ਨੂੰ ਔਰ ਉਸ ਬੱਚਿਆਂ ਨੂੰ ਗਲਿਚ ਪੂਰੇ ਘਮਾ ਚੁੱਕੇ ਸੀ ਤਾਂ ਇਸ ਤਰ੍ਹਾਂ ਦੇ ਬਹੁਤ ਲੋਕ ਲੱਗਣਾ ਫਿਕਰ ਜਾਂ ਮਤਲਬ ਇਸ ਤਰ੍ਹਾਂ ਦੇ ਬੱਚੇ ਬਹੁਤ ਸਾਰੇ ਚੈਲੈਂਜਰ ਕਰਉਂਦੇ ਹੋਣਗੇ ਉਹਨਾਂ ਨੂੰ ਲੈ ਕੇ ਵੀ ਕੋਈ ਜਿਹੜਾ ਇਥੇ ਹੈ ਨਹੀਂ ਉਹ ਵੀ ਹਾਂ ਐਬਸੋਲੂਟਲੀ ਐਬਸੋਲੂਟਲੀ ਸਾਰੀ ਜਿਹੜੀ ਫੈਕਟਰੀਜ਼ ਨੇ ਜਾਂ ਜਿਹੜੀਆਂ ਵੀ ਉਥੇ ਕਾਰਪੋਰੇਸ਼ਨਸ ਹੈਗੀਆਂ ਨੇ ਉਥੇ ਲੁਧਿਆਣੇ ਦੇ ਅੰਦਰ ਐਸੇ ਇੰਡਸਟਰੀਲ ਏਰੀਆ ਹੈਗਾ ਆ ਉਹ ਚੈੱਕ ਕਰਨਾ ਚਾਹੀਦਾ ਕਿ ਕਿਹੜੇ ਕਿਹੜੇ ਫੈਕਟਰੀ ਦੇ ਅੰਦਰ ਬੱਚੇ ਕੰਮ ਕਰ ਰਹੇ ਨੇ ਔਰ ਜੋ ਬੰਦੀ ਕਾਰਵਾਈ ਦੋ ਤਾਰਾ ਲੱਗਦੀ ਹੈ ਚਾਹੇ ਉਹ ਕਿਹੜੀ ਵੀ ਫੈਕਟਰੀ ਕੋਲ ਹੈ ਉਹਨਾਂ ਦੇ ਉੱਤੇ ਲਗਾਨੀ ਚਾਹੀਦੀ ਹੈ ਫਾਈਲ ਲਗਾਉਣਾ ਚਾਹੀਦਾ ਔਰ ਇਸ ਕੇਸ ਦੇ ਅੰਦਰ ਸਪੈਸ਼ਲੀ ਨਾ ਕਿ ਔਰਤ ਜਿਹੜੀਆਂ ਇੱਕ ਤੇ ਕੰਮ ਤੋਂ ਗਈ ਆਪਣੇ ਉਦੀ ਕੀ ਪਤਾ ਔਰਤ ਕਿਸ ਮਜਬੂਰੀ ਦੇ ਅੰਦਰ ਆਪਣਾ ਘਰ ਪਾਲ ਰਹੀ ਸੀ ਬੱਚੇ ਪਾਲ ਰਹੀ ਸੀ ਤੇ ਨੌਕਰੀ ਕਰ ਰਹੀ ਸੀ ਹੁਣ ਉਹ ਸ਼ਰਮ ਦੇ ਮਾਰੇ ਉਹ ਸਦਕਾ ਰੋਇਨਾ ਨਹੀਂ ਕੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਕੰਪਨਸੇਸ਼ਨ ਹੈ ਇਸ ਦੀ ਇਹ ਫੈਕਟਰੀ ਦਾ ਜਿਹੜਾ ਮਾਲਕ ਹੈ ਉਹਨੂੰ ਭੁਗਤਣੀ ਪਵੇਗੀ ਔਰ ਜੋ ਜੋ ਤਾਰਾ ਸਖਤ ਇਹਦੇ ਤੇ ਬਣਦੀ ਹੈ ਉਹ ਪੂਰੀ ਲਗਾਵਾਂਗੇ